ਪੰਜਾਬ ਕਾਂਗਰਸ ਦਾ ਕਾਟੋ ਕਲੇਸ਼ ਇੱਕ ਵਾਰ ਫਿਰ ਤੋਂ ਸਾਹਮਣੇ ਆ ਗਿਆ ਹੈ। ਇਸ ਵਾਰ ਫਿਰ ਤੋਂ ਸਿੱਧੂ ਪਰਿਵਾਰ ਦੇ ਨਾਲ ਕਾਂਗਰਸੀਆਂ ਦਾ, ਆਪਣੇ ਹੀ ਕਾਂਗਰਸੀਆਂ ਦਾ ਪੰਗਾ ਪੈ ਗਿਆ। ਜਿਵੇਂ 2022 ਦੀਆਂ ਇਲੈਕਸ਼ਨਾਂ ਤੋਂ ਪਹਿਲਾਂ navjot sidhu ਦੇ ਨਾਲ ਪੰਗਾ ਪਿਆ, navjot sidhu ਨੇ ਕਾਫੀ ਸਾਰੇ ਬਿਆਨਬਾਜ਼ੀ ਕੀਤੀ ਤੇ ਹੁਣ ਉਸੇ ਤਰ੍ਹਾਂ ਹੀ navjot Kaur Sidhu ਨੇ ਹੁਣ ਮੋਰਚਾ raja warring ਦੇ ਖਿਲਾਫ ਖੋਲ੍ਹ ਦਿੱਤਾ ਹੈ ਤੇ ਨਾਲ ਦੇ ਨਾਲ ਹੀ ਇਸ ਤਰ੍ਹਾਂ ਦੀਆਂ ਗੱਲਾਂ ਕਹਿ ਦਿੱਤੀਆਂ ਕਿ ਜੋ ਕਿ ਸਾਫ਼ ਪਤਾ ਲੱਗ ਰਿਹਾ ਕਿ ਕਾਂਗਰਸ ਅੰਦਰ ਕੁਝ ਵੀ ਠੀਕ ਨਹੀਂ ਰਿਹਾ ਤੇ ਨਾ ਹੀ ਕਾਂਗਰਸ ਦੇ ਅੰਦਰ ਕੁਝ ਠੀਕ ਹੋ ਪਾ ਰਿਹਾ ਹੈ। ਇਹ ਗੱਲਾਂ ਇਸ ਲਈ ਕਿਉਂਕਿ navjot Kaur Sidhu ਨੇ ਮੀਡੀਆ ਸਾਹਮਣੇ ਆ ਕੇ ਸਿੱਧੇ ਸਿੱਧੇ raja warring ਤੇ ਹੋਰਨਾਂ ਬਾਕੀ ਕਾਂਗਰਸੀਆਂ ਦੇ ਉੱਤੇ ਇਲਜ਼ਾਮ ਲਗਾ ਦਿੱਤੇ, ਇੱਥੋਂ ਤੱਕ ਕਹਿ ਦਿੱਤਾ ਕਿ ਸਾਡੇ ਕੋਲ 500 ਕਰੋੜ ਰੁਪਇਆ ਦੇ ਕੇ ਸੀਐਮ ਬਣਨ ਦੀ ਪਾਵਰ ਨਹੀਂ ਹੈਗੀ। ਇਸ ਤੋਂ ਬਾਅਦ ਵਿਵਾਦ ਅੱਗੇ ਵਧਿਆ ਤਾਂ navjot Kaur Sidhu ਵੱਲੋਂ ਨਿੱਜੀ ਚੈਨਲਾਂ ਤੇ ਆ ਕੇ ਵੀ ਬਿਆਨਬਾਜ਼ੀ ਕੀਤੀ ਗਈ ਤੇ ਇਸ ਨੂੰ ਵੇਖਦੇ ਹੋਏ raja warring ਵੱਲੋਂ navjot Kaur Sidhu ਨੂੰ ਪਾਰਟੀ ਚੋਂ ਸਸਪੈਂਡ ਕਰ ਦਿੱਤਾ ਗਿਆ। ਤੇ ਇਸ ਤੋਂ ਬਾਅਦ ਜੋ ਹੋਇਆ ਹੁਣ ਤੁਹਾਨੂੰ ਉਹ ਦੱਸਦੇ ਹਾਂ। navjot Kaur Sidhu ਨੂੰ ਸਸਪੈਂਡ ਕਰਨ ਤੋਂ ਬਾਅਦ navjot Kaur Sidhu ਨੇ ਆਪਣੇ Twitter ਅਕਾਊਂਟ ਯਾਨੀ ਕਿ X account ਦੇ ਉੱਤੇ ਜੋ ਕੁਝ raja warring ਦੇ ਲਈ ਲਿਖਿਆ, ਉਸ ਨੂੰ ਪਤਾ ਲੱਗਦਾ ਹੈ ਕਿ ਆਖਿਰਕਾਰ ਬਗਾਵਤ ਕਿੰਨੀ ਵੱਧ ਚੁੱਕੀ ਹੈ, ਜਿਹੜੀ ਕਾਂਗਰਸ ਦੇ ਆਪਸੀ ਕਲੇਸ਼ ਦੀ ਦਲਦਲ ਹੈ ਉਹਦੇ ਵਿੱਚ ਜਾਂਦੀ ਦਿਖਾਈ ਦੇ ਰਹੀ ਹੈ, ਫਸਦੀ ਦਿਖਾਈ ਦੇ ਰਹੀ ਹੈ। ਸਭ ਤੋਂ ਪਹਿਲਾਂ ਤੁਸੀਂ ਇਹ ਵੇਖੋ, 15 ਘੰਟੇ ਪਹਿਲਾਂ ਜਿਹੜਾ ਟਵੀਟ navjot Kaur Sidhu ਵੱਲੋਂ ਕੀਤਾ ਗਿਆ, ਇੱਕ ਤੋਂ ਬਾਅਦ ਇੱਕ ਲਗਾਤਾਰ ਜਿਹੜੇ ਟਵੀਟ ਕੀਤੇ ਗਏ X ਤੇ, ਜਿਸ ਦੇ ਉੱਤੇ ਸਭ ਤੋਂ ਪਹਿਲਾਂ navjot Kaur Sidhu ਨੇ ਲਿਖਿਆ, "I refuse to stand with insensitive and irresponsible, morally dishonest and corrupt president." ਸਿੱਧੇ ਸਿੱਧੇ ਇਲਜ਼ਾਮ ਭ੍ਰਿਸ਼ਟਾਚਾਰ ਦੇ ਅਤੇ ਨਾਲ ਹੀ ਬੇਈਮਾਨ ਹੋਣ ਦੇ ਇਲਜ਼ਾਮ ਲਗਾ ਦਿੱਤੇ। "And I stand up for all my brother and sister who have been hurt by his incompetence and irresponsible behavior. I wonder why CM is shielding him." ਯਾਨੀ ਕਿ ਕਿਉਂ ਮੁੱਖ ਮੰਤਰੀ ਭਗਵੰਤ ਮਾਨ ਇਹਨੂੰ ਬਚਾ ਰਹੇ ਨੇ। ਉਸ ਤੋਂ ਬਾਅਦ 15 ਘੰਟੇ ਬਾਅਦ, ਇਹ ਪਹਿਲਾਂ ਦਾ ਟਵੀਟ, ਉਸ ਤੋਂ 2 ਘੰਟੇ ਬਾਅਦ ਫਿਰ navjot Kaur Sidhu ਐਕਟਿਵ ਹੁੰਦੇ ਨੇ, ਉਹਨਾਂ ਵੱਲੋਂ ਟਵੀਟ ਕੀਤਾ ਜਾਂਦਾ ਹੈ, ਪੋਸਟ ਪਾਈ ਜਾਂਦੀ ਹੈ, "SC ST Act arrest, bus body cases and your 2500 acre land grabbing cases which I have forwarded to PMO, Governor Punjab, Rahul Gandhi and Priyanka Gandhi. CM Bhagwant Mann, clarify why you are saving him." ਤੇ ਇਸ ਦੇ ਨਾਲ ਹੀ navjot Kaur Sidhu ਵੱਲੋਂ ਕੁਝ raja warring ਦੇ ਐਸੇ ਕੇਸਾਂ ਦੀ ਗੱਲ ਕੀਤੀ ਗਈ ਹੈ ਜਿਹਦੇ ਵਿੱਚ 2500 ਏਕੜ ਲੈਂਡ ਦੱਬਣ ਦੀ ਗੱਲ ਹੈ, ਉਸ ਤੋਂ ਬਾਅਦ ਬੱਸਾਂ ਦੀਆਂ ਬੋਡੀਆਂ ਬਣਾਉਣ ਦੇ, ਜੋ ਕਿ ਸ਼ੁਰੂ ਤੋਂ ਇਲਜ਼ਾਮ raja warring ਤੇ ਲੱਗਦੇ ਆਏ ਨੇ, ਪਰ ਕੋਈ ਵੀ ਕਾਰਵਾਈ ਜਾਂ ਕੋਈ ਵੀ ਇਹਦੇ ਤੇ ਐਕਸ਼ਨ ਨਹੀਂ ਹੋਇਆ, ਤੇ ਜਿਸ ਨੂੰ ਲੈ ਕੇ ਇਹਨਾਂ ਨੇ ਸੀਐਮ ਭਗਵੰਤ ਮਾਨ ਤੇ ਵੀ ਨਿਸ਼ਾਨਾ ਸਾਧਿਆ ਕਿ ਕਿਉਂ ਇਹਨਾਂ ਨੂੰ ਬਚਾਇਆ ਜਾ ਰਿਹਾ, ਕਿਉਂ raja warring ਨੂੰ ਬਚਾਇਆ ਜਾ ਰਿਹਾ। ਤੇ ਉਸ ਤੋਂ ਬਾਅਦ ਇੱਕ ਹੋਰ ਪੋਸਟ ਪਾਈ ਗਈ, ਇੱਕ ਹੋਰ ਟਵੀਟ ਕੀਤਾ ਗਿਆ ਜਿਹਦੇ ਵਿੱਚ ਲਿਖਿਆ ਗਿਆ, "Raja Warring, Waheguru ji has blessed me with his grace to protect Punjab from you.
You have split the Punjab Congress into pieces and you are licking the feet of CM and dancing to his tunes to save yourself from your arrest in numerous cases. ਤਾਂ ਇਹ ਇੱਕ ਵੱਡਾ ਬਿਆਨ ਤੁਸੀਂ ਕਹਿ ਲਓ ਕਿ ਤੁਸੀਂ ਜੁੱਤੀਆਂ ਚੱਟ ਰਹੇ ਹੋ, ਇਹ Navjot Kaur Sidhu ਦੀ ਭਾਸ਼ਾ ਹੈ Raja Warring ਦੇ ਲਈ, ਆਫਟਰ ਜਦੋਂ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਉਸ ਤੋਂ ਬਾਅਦ। ਤੇ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਤੁਸੀਂ ਮੁੱਖ ਮੰਤਰੀ ਦੀਆਂ ਟਿਊਨਾਂ ਦੇ ਉੱਤੇ ਨੱਚ ਰਹੇ ਹੋ ਆਪਣੇ ਆਪ ਨੂੰ ਬਚਾਉਣ ਦੇ ਲਈ। ਉਸ ਤੋਂ ਬਾਅਦ Raja Warring ਦੀਆਂ ਇਹ ਕੁਝ ਫੋਟੋਆਂ ਜਾਂ ਤੁਸੀਂ ਕਹਿ ਲਓ ਕੇਸਿਸ ਦੀਆਂ ਇੱਕ ਸਕਰੀਨਸ਼ਾਟ ਪਾਏ ਹੋਏ ਨੇ, ਜਿਹਦੇ ਵਿੱਚ ਲਿਖਿਆ, "Raja Warring, what say? You and your team was just bothered to destroy Navjot Sidhu, who was your mentor and took a stand to make you minister, and you just focused on fighting with Navjot's supporter and belittled them. Answer this." ਇਹ ਵੀ ਸਵਾਲਾਂ ਦੇ ਜਵਾਬ ਪੁੱਛੇ ਨੇ ਕਿ ਉਹੀ Navjot Sidhu ਤੇਰਾ ਕਦੇ ਮੈਂਟੋਰ ਹੁੰਦਾ ਸੀ ਤੇ ਤੈਨੂੰ ਜਿਹੜਾ ਮੰਤਰੀ ਬਣਾਇਆ ਗਿਆ ਸੀਗਾ, ਟਰਾਂਸਪੋਰਟ ਮੰਤਰੀ, ਉਹਦੇ ਲਈ ਸਟੈਂਡ ਲਿਆ ਸੀ Navjot Sidhu ਨੇ, ਤੇ ਅੱਜ ਤੁਸੀਂ ਉਹਨਾਂ ਦੇ ਹੀ ਸਪੋਰਟਰਾਂ ਦੇ ਖਿਲਾਫ ਲੜ ਰਹੇ ਹੋ, ਉਹਨਾਂ ਦੇ ਖਿਲਾਫ ਹੀ ਲੜ ਰਹੇ ਹੋ। ਤੇ ਨਾਲ ਹੀ ਇੱਕ ਹੋਰ ਟਵੀਟ ਪਾਇਆ ਗਿਆ, "Raja Warring, if you had even a little bit of love for your mother party, you should have resigned the day you made stupid, repeatedly nonsense comments and made your party lose in Tarn Taran, where Bajwa ji, Channi ji, Sukhi Randhawa ji, MP Aujla and sincere Congress worker were struggling day and night to make Congress candidate win." ਤਾਂ ਇਹ ਲਗਾਤਾਰ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਟਵੀਟ, ਗੁੱਸੇ ਦੇ ਵਿੱਚ ਹੀ ਸ਼ਾਇਦ ਕੀਤੇ ਹੋਣਗੇ ਇੰਨੇ ਸਾਰੇ ਟਵੀਟ, ਕਿਉਂਕਿ ਸਸਪੈਂਡ ਕਰਨ ਤੋਂ ਬਾਅਦ, ਸਸਪੈਂਡ ਦੀ ਜਿਹੜੀ ਕਾਰਵਾਈ ਹੋਈ ਆ ਉਸ ਤੋਂ ਬਾਅਦ ਜਿਹੜੇ ਟਵੀਟ ਲਗਾਤਾਰ Navjot Kaur Sidhu ਵੱਲੋਂ ਪਾਏ ਗਏ। ਤੇ ਇਸੇ ਤਰ੍ਹਾਂ ਹੀ 2022 ਦੇ ਵਿੱਚ ਜਦੋਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਬਣਾ ਦਿੱਤਾ ਗਿਆ ਤਾਂ Navjot Sidhu ਨੇ ਖੁੱਲ੍ਹ ਕੇ ਵਿਰੋਧ ਕੀਤਾ। ਸਵੇਰੇ ਚਰਨਜੀਤ ਸਿੰਘ ਚੰਨੀ ਕੁਝ ਹੋਰ ਐਲਾਨ ਕਰਦੇ ਸੀਗੇ, ਸ਼ਾਮ ਨੂੰ ਰੈਲੀ ਦੇ ਵਿੱਚ ਨਵਜੋਤ ਸਿੰਘ ਸਿੱਧੂ ਉਸ ਦਾ ਵਿਰੋਧ ਕਰ ਦਿੰਦੇ ਸੀਗੇ, ਤੇ ਜਿਸ ਦਾ ਫਾਇਦਾ ਵਿਰੋਧੀ ਪਾਰਟੀਆਂ ਨੂੰ ਹੋਇਆ। ਤੇ ਹੁਣ ਵੀ ਇਸੇ ਤਰ੍ਹਾਂ ਦੀ ਸਿਚੁਏਸ਼ਨ ਬਣ ਚੁੱਕੀ ਹੈ। ਹਾਲਾਂਕਿ 2027 ਨੂੰ ਇੱਕ ਸਾਲ ਪਿਆ ਹੈ, ਪਰ ਇਸ ਤੋਂ ਪਹਿਲਾਂ ਹੀ ਆਪਸੀ ਕਲੇਸ਼ ਜਿਹੜੇ ਨੇ ਉਹ ਸਾਹਮਣੇ ਆ ਚੁੱਕੇ ਨੇ। ਹੋ ਸਕਦਾ ਹੈ ਕਿ ਕਾਂਗਰਸ ਦੇ ਅੱਧੇ ਕੁਝ ਐਮਐਲਏ Navjot Sidhu ਵੱਲ ਵੀ ਜਾ ਸਕਦੇ ਨੇ ਜਾਂ ਫਿਰ Raja Warring ਵੱਲ ਵੀ ਜਾ ਸਕਦੇ ਨੇ, ਕਿਉਂਕਿ ਇਹਨਾਂ ਦੇ ਵਿੱਚ ਪਹਿਲਾਂ ਤੋਂ ਹੀ ਗਰੁੱਪਬਾਜ਼ੀ ਬਹੁਤ ਚੱਲ ਰਹੀ ਹੈ। ਲੁਧਿਆਣਾ ਇਲੈਕਸ਼ਨ ਦੇ ਵਿੱਚ ਸਾਫ਼ ਸਾਹਮਣੇ ਆਇਆ, ਜਿਵੇਂ ਭਾਰਤ ਭੂਸ਼ਣ ਆਸ਼ੂ ਦੇ ਨਾਲ ਚਰਨਜੀਤ ਸਿੰਘ ਚੰਨੀ ਨੇ, ਪ੍ਰਗਟ ਸਿੰਘ ਨੇ, ਨਾਲ ਦੇ ਨਾਲ ਉਹਨਾਂ ਦੇ ਰਾਜਾ ਰਾਣਾ ਗੁਰਜੀਤ ਨੇ, ਤੇ ਦੂਸਰੇ ਪਾਸੇ ਜੇ ਗੱਲ ਕਰ ਲਈਏ Raja Warring, ਸੁਖਜਿੰਦਰ ਰੰਧਾਵਾ, ਪ੍ਰਤਾਪ ਬਾਜਵਾ, ਇਹਨਾਂ ਦਾ ਗਰੁੱਪ ਹੈ। ਤਾਂ ਇਹ ਜਿਹੜਾ ਗਰੁੱਪ ਆ ਆਪਸ ਦੇ ਵਿੱਚ ਡਿਵਾਈਡ ਪਹਿਲਾਂ ਹੀ ਹੋ ਚੁੱਕਾ ਸੀ। ਹੁਣ Navjot Kaur Sidhu ਦੀ ਦੁਬਾਰਾ ਐਂਟਰੀ ਹੋ ਗਈ ਹੈ, ਜਿਸ ਤੋਂ ਬਾਅਦ ਹੁਣ ਲੱਗ ਰਿਹਾ ਕਿ ਇਹਨਾਂ ਗਰੁੱਪਾਂ ਦੇ ਵਿੱਚ ਇੱਕ ਤੀਸਰਾ ਗਰੁੱਪ ਵੀ ਬਣ ਸਕਦਾ ਹੈ ਕਿ ਕੌਣ ਇਹਨਾਂ ਦੇ ਨਾਲ ਖੜਦਾ ਹੈ, ਜਾਂ ਫਿਰ ਇਸ ਵਾਰ ਕਾਂਗਰਸ ਆਪਣੇ ਆਪ ਨੂੰ ਬਚਾ ਲਏਗੀ, Raja Warring ਆਪਣੇ ਆਪ ਨੂੰ ਬਚਾ ਲੈਣਗੇ ਤੇ ਇਸ ਸਾਰੇ ਮਾਮਲੇ ਨੂੰ ਜਲਦੀ ਖਤਮ ਕਰਨਗੇ। ਪਰ ਇਸ ਵਾਰ ਦੁਬਾਰਾ ਤੋਂ ਵਿਰੋਧੀਆਂ ਨੂੰ ਮਜ਼ੇ ਲੈਣ ਦਾ ਕਹਿ ਸਕਦੇ ਹੋ ਕਿ ਤੁਸੀਂ ਮੌਕਾ ਜ਼ਰੂਰ ਮਿਲ ਗਿਆ। ਇਸੇ ਤਰ੍ਹਾਂ ਹੀ ਰਵਨੀਤ ਬਿੱਟੂ ਨੇ ਕੱਲ ਸਸਪੈਂਡ ਆਰਡਰ ਕਾਪੀ ਜਿਹੜੀ ਸੀਗੀ ਉਹ ਪੋਸਟ ਕਰਦੇ ਸਾਰ ਹੀ ਨਾਲੇ ਲਿਖ ਦਿੱਤਾ, ਪੰਜਾਬ 'ਚ ਝਾੜੂ ਖਿਲਰਨ ਤੋਂ ਪਹਿਲਾਂ ਹੀ ਕਾਂਗਰਸ ਖਿਲਰ ਗਈ। ਤਾਂ ਵਿਰੋਧੀਆਂ ਨੂੰ ਸਾਫ਼ ਜਿਹੜਾ ਕਲੀਅਰ ਜਿਹੜਾ ਮੌਕਾ ਖੁਦ ਕਾਂਗਰਸ ਦੇ ਰਹੀ ਹੈ। ਖੈਰ, ਹੁਣ ਵੇਖਣਾ ਹੋਵੇਗਾ ਕਿ ਇਸ ਮੁੱਦੇ ਦੇ ਉੱਤੇ ਕੀ ਕੁਝ ਸਾਹਮਣੇ ਆਉਂਦਾ ਹੈ, ਕਿ ਹਾਈ ਕਮਾਂਡ ਜਾਂ ਫਿਰ ਆਪਸੀ ਕਾਂਗਰਸੀ ਪੰਜਾਬ ਵਾਲੇ ਬੈਠ ਕੇ ਇਸ ਮੁੱਦੇ ਨੂੰ ਸੁਲਝਾ ਪਾਣਗੇ ਜਾਂ ਫਿਰ ਰਾਇਤਾ ਖਿਲਰਦਾ ਜਾਏਗਾ।